ਹੋ ਬੜੇ ਛੋਟੇ ਸੀ ਪਹਾੜਾਂ ਨਾਲ ਤਾਂ ਵੀ ਮੱਥਾ ਲਾਇਆ। ਹੋ ਮਾੜਾ ਵਕਤ ਸੀ ਪਰ ਆਪਾਂ ਚਿੱਤ ਨਾ ਡੁਲਾਇਆ। ਐਨਾਂ ਅੱਖੀਆਂ ਨੇ ਖਾਬ ਬੜੇ ਵੱਡੇ ਵੇਖ ਲਏ, ਹੋਰ ਐਵੇਂ ਤਾਂ ਨੀ ਨੈਣਾਂ ਨੂੰ ਜਗਾਈਦਾ। ਹੋ ਤੰਗੀਆਂ 'ਚ ਜਿੰਨਾ ਲੰਘਣਾ ਸੀ ਲੰਘਿਆ, ਪਰ ਆਉਣ ਵਾਲਾ ਟਾਈਮ ਤੇਰੇ, ਆਉਣ ਵਾਲਾ ਟਾਈਮ ਤੇਰੇ।
ਸਤਿ ਸ਼੍ਰੀ ਅਕਾਲ ਦੋਸਤੋ, ਔਨ ਪੁਆਇੰਟ ਤੇ ਹਰਜਿੰਦਰ ਸਿੱਧੂ ਨਾਲ ਤੁਸੀਂ ਜੁੜੇ ਹੋ ਤੇ ਜਿਹੜੇ ਭਾਜੀ ਸਾਡੇ ਨਾਲ ਖੜੇ ਨੇ, ਇਹ ਕਹਿੰਦੇ ਜੇ ਅੜੀ ਉੱਤੇ ਆ ਗਿਆ ਤਾਂ ਮੈਂ ਇੰਚ ਨਹੀਂ ਛੱਡਦਾ, ਤੇ ਤੂੰ ਤਾਂ ਫਿਰ ਵੀ ਸਾਡੀ ਜਿੰਦ ਜਾਨ ਹੈ। ਇਸ ਚਿਹਰੇ ਨੂੰ ਮੇਰੇ ਖਿਆਲ ਦੇ ਵਿੱਚ ਮੈਨੂੰ ਤਾਰਫ ਕਰਾਉਣ ਦੀ ਲੋੜ ਨਹੀਂ ਹੈ। ਭਾਜੀ, ਸਤਿ ਸ਼੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ।
ਤੇ ਅੱਜ ਬੜੇ ਫਿੱਟ ਆਏ, ਦੌੜਨ ਦੌੜਨ ਨਾਲ ਮੈਨੂੰ ਤਾਂ ਅਸੀਂ ਦੌੜੋਗੇ ਤੁਸੀਂ।
ਨਹੀਂ ਨਹੀਂ, ਇਹਨਾਂ ਨੇ ਸਾਨੂੰ ਪਾਇਆ ਨਹੀਂ। ਮੈਂ ਕਿਹਾ ਬਾਕੀਆਂ ਨੂੰ ਚਾਂਸ ਮਿਲਣਾ ਚਾਹੀਦਾ, ਨਹੀਂ ਤਾਂ ਮੈਂ ਸਭ ਤੋਂ ਪਹਿਲਾਂ ਪਹੁੰਚ ਜਾਣਾ ਸੀਗਾ।
ਅੱਛਾ।
ਹਾਂਜੀ, ਸੋ ਇਸ ਕਰਕੇ ਬੜਾ ਹੀ ਵਧੀਆ ਮਾਹੌਲ ਸੀਗਾ ਅੱਜ ਫਲੈਗ ਆਫ ਦਾ। ਤੇ ਹੁਣ ਪਹੁੰਚਦੇ ਹਾਂ ਦੂਜੀ ਥਾਂ ਤੇ ਵੀ, ਜਿੱਥੇ ਫਿਨਿਸ਼ਿੰਗ ਲਾਈਨ ਆ।
ਤੁਹਾਡੇ ਜਿਹੜੇ ਪ੍ਰਸ਼ੰਸਕ ਨੇ, ਤੁਹਾਡੇ ਫੈਨਸ ਨੇ, ਤੁਹਾਡੇ ਗੀਤਾਂ ਨੂੰ ਬੜਾ ਪਿਆਰ ਦਿੰਦੇ ਨੇ ਔਰ ਗੀਤ ਵੀ ਬੜੇ ਹੁੰਦੇ, ਅੜੀ ਉੱਤੇ ਆ ਜੱਟ ਛੱਡੇ ਇੰਚ ਨਾ, ਹਨਾ, ਤੂੰ ਤਾਂ ਸਾਡੀ ਜਿੰਦ ਜਾਨ ਕੀਮਤੀ। ਹੋਰ ਜਿਹੜਾ ਹੈਗਾ ਮਤਲਬ ਕਿਸ ਤਰ੍ਹਾਂ ਦਾ ਰੰਗ ਪੇਸ਼ ਕਰ ਰਹੇ ਹੋ ਜਾਂ ਫਿਰ ਇਸ ਤਰ੍ਹਾਂ ਹੀ ਦੀ ਅੜੀਆਂ ਉੜੀਆਂ ਵਾਲਾ?
ਰੰਗ ਸਾਰੇ ਤਰ੍ਹਾਂ ਦੇ ਪੇਸ਼ ਕਰਨ ਦੀ ਕੋਸ਼ਿਸ਼ ਕਰੀਦੀ, 'ਕੌਜ਼ ਇੱਕ ਚੀਜ਼ ਜਿਹੜੀ ਤੁਹਾਡੀ ਆਲਰੇਡੀ ਲੋਕਾਂ ਨੇ ਪਸੰਦ ਕੀਤੀ ਹੈ, ਬਾਰ-ਬਾਰ ਤੁਸੀਂ ਉਹ ਕਰਨ ਦੀ ਬਜਾਏ ਮੇਰੇ ਖਿਆਲ ਨਾਲ ਲੋਕਾਂ ਨੂੰ ਡਿਫਰੈਂਟ ਡਿਫਰੈਂਟ ਚੀਜ਼ਾਂ ਦਿਓ। ਕਈ ਵਾਰੀ ਆਰਟਿਸਟ ਨੂੰ ਇਹ ਹੁੰਦਾ ਕਿ ਮੇਰੀ ਆਹ ਚੀਜ਼ ਨਹੀਂ ਚੱਲਣੀ ਚੱਲਣੀ। I think ਹਰ ਇੱਕ ਤਰ੍ਹਾਂ ਦੀ ਆਡੀਅੰਸ ਹੁੰਦੀ ਹੈ ਐਂਡ ਹਰ ਇੱਕ ਤਰ੍ਹਾਂ ਦੀ ਆਡੀਅੰਸ ਨੂੰ ਕੇਟਰ ਕਰਨਾ ਚਾਹੀਦਾ ਇੱਕ ਆਰਟਿਸਟ ਨੂੰ। ਇੱਕ ਤਰ੍ਹਾਂ ਦੀ ਮੂਵੀਜ਼ ਨਹੀਂ ਬਣਾ ਸਕਦੇ ਆਪਾਂ। ਸੋ ਇਸੇ ਤਰ੍ਹਾਂ ਇੱਕ ਤਰ੍ਹਾਂ ਦੇ ਗੀਤ ਨਹੀਂ ਗਾ ਸਕਦੇ, ਪਰ ਗਾਉਂਦੇ ਆ ਲੋਕੀ, ਕਿਉਂਕਿ ਉਹ ਰਿਸਕ ਨਹੀਂ ਲੈਣਾ ਚਾਹੁੰਦੇ, ਥੋੜ੍ਹਾ ਡਰ ਹੁੰਦਾ ਕਿ ਉਹ ਚੀਜ਼ ਸਾਡੀ ਸ਼ਾਇਦ ਨਾ ਐਕਸੈਪਟ ਕੀਤੀ ਜਾਵੇ। ਪਰ ਆਪਣਾ ਮੇਰੇ ਖਿਆਲ ਨਾਲ ਮੇਰੇ ਗੀਤ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਸੀਗੇ। ਅੜੀ ਉੱਤੇ ਆ ਜੱਟ ਛੱਡੇ ਇੰਚ ਨਾ ਵੀ ਸੀਗਾ ਤੇ ਵੰਡਰਲੈਂਡ ਲੈ ਕੇ ਜਾਊਂਗਾ। ਸੋ ਸਾਰੀਆਂ ਲੈ ਕੇ <laughs> ਨਹੀਂ, ਹਾਲੇ ਤੇ ਨਹੀਂ ਲੈ ਕੇ, ਲੈ ਕੇ ਜਾਵਾਂਗੇ ਜੀ।
ਲੈ ਕੇ ਗਏ ਫਿਰ? ਅੱਛਾ, ਮੈਂ ਨਾ ਇੱਕ ਹੋਰ ਗੱਲ ਨੋਟ ਕਰ ਰਿਹਾ ਸੀ ਸਵੇਰ ਦਾ, ਸ਼ਾਇਦ ਤੁਹਾਨੂੰ ਬੁਰੀ ਨਾ ਲੱਗੇ। ਆਰਟਿਸਟ ਹੁੰਦੇ ਆ, ਖਾਸ ਕਰਕੇ ਸਿੰਗਰ ਹਨਾ, ਜਿਹੜੇ ਇੰਨੇ ਫੇਮਸ ਹੁੰਦੇ ਆ, ਉਹਨਾਂ ਦੇ ਨਾਲ ਬਾਊਂਸਰ ਬੂੰਸਰ ਬੜੇ ਹੁੰਦੇ ਆ ਯਾਰ, ਵੀ ਸਾਡੇ ਨਾਲ ਕੋਈ ਫੋਟੋ ਨਾ ਕਰਾ ਲੇ, ਸਾਨੂੰ ਕੋਈ ਬੁਲਾ ਨਾ ਲਵੇ। ਤੁਸੀਂ ਸਿੰਪਲੀ ਫਿਰਦੇ ਹੋ ਐਦਾਂ ਹੀ, ਵੀ ਕੋਈ ਡਰ ਡੁਰ ਨਹੀਂ ਹੈ?
ਨਾ, ਡਰ ਆਪਾਂ ਦੇਖੋ ਮਹਾਰਾਜ ਦੀ ਕਿਰਪਾ ਨਾਲ, you know, ਆਪਾਂ ਹੀ ਬਾਊਂਸਰ ਆ ਪੂਰੇ ਆਪਣੇ ਆਪ ਤੇ। ਸੋ ਇਹ ਚੀਜ਼ਾਂ ਕਈ ਵਾਰੀ ਜ਼ਿਆਦਾ ਐਕਸਾਈਟਮੈਂਟ ਵੀ ਕਹਿ ਲਓ ਆਰਟਿਸਟ ਦੀ, ਜਾਂ ਬਾਕੀ ਸਿਟੀ ਸਾਡਾ ਆਪਣਾ ਘਰ ਆ, ਇੱਥੇ ਸਾਨੂੰ ਕਿਸੇ ਵੀ ਖਤਰੇ ਦੀ ਜਾਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਬਾਕੀ ਲੋਕੀ ਹੋ ਜਾਂਦਾ ਕਈ ਵਾਰੀ, ਕਈ ਵਾਰੀ ਕਰਾਊਡ ਇੱਦਾਂ ਦਾ ਹੁੰਦਾ ਕਿ ਤੁਹਾਨੂੰ ਲੋੜ ਪੈਂਦੀ ਆ ਇੱਕ ਦੋ ਬੰਦਿਆਂ ਦੀ ਜਾਂ ਕਿੱਦਾਂ। ਪਰ ਮੇਰੇ ਖਿਆਲ ਨਾਲ ਇਹ ਚੀਜ਼ ਲਈ ਲੋਕਾਂ ਨੇ ਫੋਟੋ ਖਿਚਾਉਣੀਆਂ ਜਾਂ ਅੱਗੇ ਪਿੱਛੇ ਆਉਣਾ ਜਾਂ ਥੋੜ੍ਹਾ ਜਿਹਾ ਕੈਮਰਾ ਲੈ ਕੇ ਆਉਣਾ, ਇਹ ਚੀਜ਼ਾਂ ਲਈ ਸ਼ਾਇਦ ਕਿਸੇ ਟਾਈਮ ਤੇ ਹਰ ਆਰਟਿਸਟ ਤਰਸਦਾ ਆ।
ਤਰਸਦਾ, ਸਹੀ ਗੱਲ ਆ।
ਸੋ ਜਦੋਂ ਟਾਈਮ ਆਇਆ ਵਾ ਤੇ ਉਹਨੂੰ ਚੀਜ਼ ਨੂੰ ਧੱਕਾ ਨਾ ਮਾਰੋ, ਜ਼ਿਆਦਾ ਧੱਕੇ ਮਾਰ ਦਿੰਦੇ।
ਮੈਂ ਉਹੀ ਵੇਖ ਰਿਹਾ ਸੀ ਵੀ ਜਿੰਨੇ ਵੀ ਹੁਣ ਫੋਟੋ ਖਿਚਾਉਣਾ ਚਾਹੁੰਦੇ ਸੀ ਤੁਹਾਡੇ ਨਾਲ, ਤੁਸੀਂ ਐਂ ਦਿਲੋਂ ਪੂਰਾ ਖੁਸ਼ ਵੀ ਹਾਂ, ਰੱਜ ਗਏ ਫੋਟੋ ਖਿਚਾ ਖਿਚਾ ਵੀ ਹਾਂ ਕੋਈ ਚੱਕਰ ਨਹੀਂ, ਆਪਾਂ ਖੜੇ ਆ ਯਾਰ।
ਨਹੀਂ ਜੀ ਨਹੀਂ, ਬਿਲਕੁਲ, ਜੇ ਕੋਈ ਤੁਹਾਡੇ ਨਾਲ ਫੋਟੋ ਖਿਚਾਉਣ ਆਉਂਦਾ, ਉਹ ਤੁਹਾਨੂੰ ਪਿਆਰ ਕਰਦਾ ਆ।
ਵੈਸੇ ਮੈਂ ਮਾਫੀ ਚਾਹੁੰਦਾ, ਆਰਟਿਸਟ ਭਰਾਵਾਂ ਨੂੰ ਕਹਿਣਾ ਨਹੀਂ ਚਾਹੀਦਾ, ਕਈ ਫੋਟੋ ਖਿਚਾਉਣ ਤੋਂ ਬੜਾ ਭੱਜਦੇ ਹੁੰਦੇ ਵੀ ਯਾਰ ਛੇਤੀ ਛੇਤੀ ਖਿਚਾਓ ਬਾਈ, ਅਸੀਂ ਜਾਣਾ।
ਹਾਂ, ਜਾਣਾ ਕਿਤੇ ਨਹੀਂ ਹੁੰਦਾ ਉਹਨਾਂ ਨੇ।
ਇਹ ਉੱਦਾਂ ਹੀ ਥੋੜ੍ਹਾ ਜਿਹਾ ਆਪਣੀ ਸੈਲਫ ਸੈਟਿਸਫੈਕਸ਼ਨ ਹੋ ਜਾਂਦੀ ਉਹਨਾਂ ਦੀ ਵੀ ਯਾਰ ਲੋਕੀ ਬਹੁਤ ਤੰਗ ਕਰ ਰਹੇ ਸੀਗੇ, ਬੜੀ ਮੁਸ਼ਕਲ ਨਾਲ ਨਿਕਲਿਆ।
ਸੱਚੀ ਮੈਨੂੰ ਤੁਹਾਡੀ ਇਹ ਚੀਜ਼, ਇਹ ਗੱਲ ਬੜੀ ਚੰਗੀ ਲੱਗੀ। ਮੈਂ ਭਾਜੀ ਵੀ ਐਡੇ ਆਰਟਿਸਟ ਨੇ, ਹਨਾ, ਨਹੀਂ ਐਡੇ ਆਰਟਿਸਟ ਨੂੰ ਤੱਕ ਤਾਂ ਪਹੁੰਚਣਾ ਹੀ ਬੜਾ ਦੂਰ ਹੁੰਦਾ।
ਨਹੀਂ, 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 ਬਿਲਕੁਲ ਸਿਟੀ ਸਾਡਾ ਆਪਣਾ ਘਰ ਆ ਐਂਡ ਇੱਥੇ ਬਿਲਕੁਲ ਆਪਣੀ ਸੇਫਟੀ ਵਾਲੀ ਗੱਲ ਆ, ਕੋਈ ਟੈਨਸ਼ਨ ਨਹੀਂ। ਉੱਦਾਂ ਪੰਜਾਬ ਆਪਣਾ ਘਰ ਆ ਜੀ ਪੂਰਾ, ਕਿਸੇ ਟੈਨਸ਼ਨ ਦੀ ਲੋੜ ਨਹੀਂ।
ਜੀ। ਹੁਣ ਲੇਟੈਸਟ ਕੀ ਦੇ ਰਹੇ ਹੋ ਫਿਰ ਆਪਣੇ ਫੈਨਸ ਨੂੰ?
ਲੇਟੈਸਟ EP ਤੇ ਕੰਮ ਚੱਲ ਰਿਹਾ ਜੀ। ਸੋ ਚਾਰ ਗਾਣਿਆਂ ਦੀ EP ready ਹੋ ਰਹੀ ਹੈ ਜੀ। ਉਹ ਲੈ ਕੇ ਪਹੁੰਚਾਂਗੇ ਜੀ ਤੁਹਾਡੀ ਕੋਰਟ।
ਕਿੰਨਾ ਕੁ ਇੰਤਜ਼ਾਰ ਕਰਨਾ ਪੈਣਾ?
ਮਹੀਨਾ ਡੇਢ ਮਹੀਨੇ ਦੀ ਗੱਲ ਹੋਰ ਹੈ ਜੀ। ਹਾਂਜੀ।
ਮਹੀਨਾ ਕੁ ਹੋਰ ਉਡੀਕ ਲਓ ਦੋਸਤੋ, ਫਿਰ EP ਇਕੱਠੀ ਜ਼ੋਰਾ ਭਾਈ ਦੀ ਤੇ ਫਿਰ ਧੜਾ ਧੜ ਨਾਲ ਦੀ ਨਾਲ ਅੱਗੇ ਹੋਰ ਵੀ ਬਹੁਤ ਕੁਝ। ਭਾਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਸ਼ਾਰਟ ਟਾਈਮ ਲੈਣਾ ਚਾਹਿਆ ਮੈਂ ਵੀ ਤੁਹਾਡਾ।
Thank you, thank you so much.
ਤੇ ਬਾਕੀ ਮਿਲਦੇ ਰਵਾਂਗੇ ਇਸੇ ਤਰ੍ਹਾਂ ਹੀ ਕਦੇ ਮੈਰਾਥਨ ਤੇ ਕਿਤੇ ਕਿਤੇ।
ਹਾਂਜੀ, ਹਾਂਜੀ, definitely, thank you so much.
ਬਹੁਤ ਸ਼ੁਕਰੀਆ। Zora Randhawa ਸਾਡੇ ਭਾਜੀ, ਬਹੁਤ ਸਤਿਕਾਰ, ਬਹੁਤ ਪਿਆਰ ਇਹਨਾਂ ਲਈ, ਤੇ ਇਸੇ ਤਰ੍ਹਾਂ ਹੀ ਮਿਲਦੇ ਰਵਾਂਗੇ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।